ਕੱਲ੍ਹ ਤੋਂ ਮੈਂ ਮਾਨਸਾ ਦੇ ਪਿੰਡ, ਬੁਢਲਾਡਾ ਦੇ ਪਿੰਡ ਹੈ, ਕੀ ਮੰਗ ਰਹੇ ਲੋਕੀ? ਸਾਨੂੰ ਡੀਜ਼ਲ ਦੇ ਦਿਓ, ਸਾਨੂੰ ਪੰਪ ਸੈੱਟ ਦੇ ਦਿਓ। ਕਿੰਨਾ ਖਰਚਾ ਹੁੰਦਾ ਹੈ? ਸਰਕਾਰਾਂ ਦੇ ਕੋਲ ਵੱਡੇ ਖਜ਼ਾਨੇ ਹੁੰਦੇ, ਡਿਜ਼ਾਸਟਰ ਰਿਲੀਫ ਫੰਡ 'ਚ ਹਜ਼ਾਰਾਂ ਕਰੋੜ ਰੁਪਏ ਹੁੰਦੇ ਨੇ। ਬਰਸਾਤ ਦੇ ਮੀਂਹ ਦੇ ਪਾਣੀ ਵਾਸਤੇ ਉੱਥੇ ਵਿਵਸਥਾ ਬਣ ਸਕਦੀ ਸੀ, ਇੱਥੇ 4-5 ਸਾਲਾਂ ਤੋਂ ਸਫਾਈ ਤੱਕ ਨਹੀਂ ਹੋਈ। ਇਹ ਸਰਕਾਰ ਜੇ ਤੁਹਾਨੂੰ ਤੁਹਾਡਾ ਬਣਦਾ ਹੋਇਆ ਹੱਕ ਨਹੀਂ ਦਿੰਦੀ, ਤੇ ਫਿਰ ਸਾਲ ਬਾਅਦ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਓ। ਜਦ ਨਰਮਾ ਮਰਿਆ ਸੀ, 850 ਕਰੋੜ, 1000 ਕਰੋੜ ਅਸੀਂ ਵੰਡਤਾ, ਤੇ ਅਸੀਂ ਗਾਂਹ ਵੀ ਵੰਡ ਸਕਦੇ ਹਾਂ। ਡੈਮ ਹੈਗੇ, ਉਹ ਵੀ ਟੁੱਟੀ ਜਾ ਰਹੇ ਨੇ, ਪੁਲ ਵੀ ਟੁੱਟੀ ਜਾ ਰਹੇ ਨੇ, ਬੰਦ ਵੀ ਟੁੱਟ ਰਹੇ ਨੇ। ਮੁੱਖ ਮੰਤਰੀ ਸਾਹਿਬ ਨੇ ਅੱਜ ਤਾਈਂ ਇਹ ਐਲਾਨ ਨਹੀਂ ਕੀਤਾ ਕਿ ਜਿਹੜੇ ਪੰਜਾਬ 'ਚ ਪਾਣੀ, ਜਿਨ੍ਹਾਂ ਦੇ ਖੇਤ ਬਰਬਾਦ ਹੋ ਗਏ, ਠੇਕੇ 'ਚ ਜ਼ਮੀਨ ਲਿੱਤੀ ਸੀ, ਗਰੀਬਾਂ ਦੀ ਮਜ਼ਦੂਰੀ ਮਾਰੀ ਗਈ, ਕਿ ਵੀ ਤੁਹਾਨੂੰ ਕਿੰਨਾ ਮੁਆਵਜ਼ਾ ਦੇਵਾਂਗੇ। ਜਿਹੜੇ ਬਾਦਲ ਸਾਹਿਬ ਹਰ ਮੀਂਹ ਦੇ ਮੌਸਮ ਤੋਂ 4 ਮਹੀਨੇ ਪਹਿਲੇ ਮੀਟਿੰਗ ਬੁਲਾ ਕੇ ਸਾਰੇ ਅਫਸਰਾਂ ਦਾ ਪੂਰੇ ਪੰਜਾਬ 'ਚ ਕਿੱਥੇ ਕਿੱਥੇ ਕਿੰਨਾ ਪੈਸਾ ਦੇਣਾ ਤੇ ਉਹਦੀ ਨਿਗਰਾਨੀ ਕਰਦੇ ਸੀ। ਇਹ ਗੈਰ ਤਜਰਬੇਦਾਰ ਮੁੱਖ ਮੰਤਰੀ ਜਿਹੜੇ ਹੈਗੇ, ਇਹਨਾਂ ਨੂੰ ਨਾ ਤੇ ਪੁੱਛਦੇ ਨੇ। ਦੇਖੋ, ਜਿਹੜਾ ਹੜ੍ਹਾਂ ਦਾ ਵੀ ਜਿੱਥੇ ਵੀ ਨੁਕਸਾਨ ਹੋਇਆ ਹੈਗਾ, ਸਭ ਤੋਂ ਵੱਡੀ ਗੱਲ ਕਿ ਇਹ ਸਰਕਾਰ ਦੇ ਹੁੰਦੇ ਹੋਏ ਜਿੱਥੇ ਉੱਥੇ ਰੇਤੇ ਦੀ ਮਾਈਨਿੰਗ ਹੋ ਰਹੀ ਹੈ, ਉਹ ਰੇਤੇ ਦੀ ਮਾਈਨਿੰਗ ਕਰਕੇ ਸਾਰੇ ਪਿਲਰ ਇੰਨੇ ਕਮਜ਼ੋਰ ਹੋ ਗਏ ਕਿ ਜਿਹਦੇ ਕਰਕੇ ਉਹ ਜਿਹੜੇ ਡੈਮ ਹੈਗੇ ਉਹ ਵੀ ਟੁੱਟੀ ਜਾ ਰਹੇ ਨੇ, ਪੁਲ ਵੀ ਟੁੱਟੀ ਜਾ ਰਹੇ ਨੇ, ਬੰਦ ਵੀ ਟੁੱਟ ਰਹੇ ਨੇ। ਤੇ ਇਸ ਤੋਂ ਵੀ ਹੋਰ ਨਿਕੰਮੀ ਗੱਲ ਆ ਕਿ ਜਿੱਥੇ ਸਾਫ਼ ਸਫਾਈ ਕਰਕੇ ਡਰੇਨਾਂ ਦੇ ਵਿੱਚ ਬਰਸਾਤ ਦੇ ਮੀਂਹ ਦੇ ਪਾਣੀ ਵਾਸਤੇ ਉੱਥੇ ਵਿਵਸਥਾ ਬਣ ਸਕਦੀ ਸੀ, ਇੱਥੇ 4-5 ਸਾਲਾਂ ਤੋਂ ਸਫਾਈ ਤੱਕ ਨਹੀਂ ਹੋਈ। ਜਿਹੜੇ ਬਾਦਲ ਸਾਹਿਬ ਹਰ ਮੀਂਹ ਦੇ ਮੌਸਮ ਤੋਂ 4 ਮਹੀਨੇ ਪਹਿਲੇ ਮੀਟਿੰਗ ਬੁਲਾ ਕੇ ਸਾਰੇ ਅਫਸਰਾਂ ਦਾ ਪੂਰੇ ਪੰਜਾਬ 'ਚ ਕਿੱਥੇ ਕਿੱਥੇ ਕਿੰਨਾ ਪੈਸਾ ਦੇਣਾ ਤੇ ਉਹਦੀ ਨਿਗਰਾਨੀ ਕਰਦੇ ਸੀ। ਇਹ ਗੈਰ ਤਜਰਬੇਦਾਰ ਮੁੱਖ ਮੰਤਰੀ ਜਿਹੜੇ ਹੈਗੇ, ਇਹਨਾਂ ਨੂੰ ਨਾ ਤੇ ਪੁੱਛਦੇ ਨੇ ਤੇ ਨਾ ਆਪਦਾ ਆਪ ਸੋਚ ਕਰਦੇ ਨੇ ਵੀ ਮੀਂਹ ਆਊਗਾ ਤਾਂ ਆਪਾਂ ਡਰੇਨਾਂ ਦੀ ਪਤਾ। ਸੋ ਸਾਰੀ ਕਾਗਜ਼ੀ ਕਾਰਵਾਈ ਜਿਹੜੀ ਚੱਲ ਰਹੀ, ਜਿਹਦੇ ਕਰਕੇ ਅੱਜ ਲੋਕਾਂ ਨੂੰ ਨੁਕਸਾਨ ਝੱਲਣਾ ਪੈ ਰਿਹਾ ਹੈ। ਆ ਇੱਥੇ ਬੈਠੇ ਨੇ ਮਕਾਨਾਂ ਦੇ ਪਿੱਛੇ, ਇਹ ਕਹਿੰਦੇ ਇੱਥੇ ਇੱਥੇ ਇੰਨਾ ਇੰਨਾ 7-7 ਫੁੱਟ ਪਾਣੀ ਦੇ ਵਿੱਚੋਂ ਲੰਘ ਕੇ ਆ ਰਹੇ ਨੇ ਵਿਚਾਰੇ, ਕਿਸ ਹਾਲਾਤ 'ਚ। ਪਿਛਲੇ ਪਿੰਡ 'ਚ ਮੈਂ ਜਲਵੇੜਾ 'ਚ ਗਈ, ਚਾਰੋਂ ਪਾਸੋਂ ਪਾਣੀ 'ਚ ਡੁੱਬਿਆ ਹੋਇਆ ਮਕਾਨ, 10-10 ਫੁੱਟ ਪਾਣੀ, ਕਿਸੇ ਦੀ ਕੰਧ ਢਹਿ ਗਈ, ਕਿਸੇ ਦਾ ਘਰ ਢਹਿਣ ਵਾਲਾ ਹੈਗਾ, ਕਿਸੇ ਦੇ ਮਕਾਨ 'ਚ ਆ ਗਿਆ। ਤੇ ਮੁੱਖ ਮੰਤਰੀ ਸਾਹਿਬ ਨੇ ਅੱਜ ਤਾਈਂ ਇਹ ਐਲਾਨ ਨਹੀਂ ਕੀਤਾ ਕਿ ਜਿਹੜੇ ਪੰਜਾਬ 'ਚ ਪਾਣੀ, ਜਿਨ੍ਹਾਂ ਦੇ ਖੇਤ ਬਰਬਾਦ ਹੋ ਗਏ, ਠੇਕੇ 'ਚ ਜ਼ਮੀਨ ਲਿੱਤੀ ਸੀ, ਗਰੀਬਾਂ ਦੀ ਮਜ਼ਦੂਰੀ ਮਾਰੀ ਗਈ, ਕਿ ਵੀ ਤੁਹਾਨੂੰ ਕਿੰਨਾ ਮੁਆਵਜ਼ਾ ਦੇਵਾਂਗੇ। ਤੁਹਾਡੇ ਮਕਾਨ ਢਹਿ ਗਿਆ ਜਾਂ ਤੁਹਾਡੇ ਮਕਾਨ 'ਚ ਟੁੱਟ ਗਿਆ, ਖਰਾਬ ਹੋ ਗਿਆ, ਤੁਹਾਨੂੰ ਕਿੰਨਾ ਮੁਆਵਜ਼ਾ? ਕੋਈ ਲੋਕਾਂ ਦੇ ਵਿੱਚ ਆਸ ਤਾਂ ਹੋਏ। ਨਹੀਂ ਤਾਂ ਇਹ ਹਾਲ ਹੋ ਰਿਹਾ ਕਿ ਜਿਨ੍ਹਾਂ ਦਾ ਸਾਰਾ ਕੁਝ ਰੁਲ ਗਿਆ, ਉਹਨਾਂ ਨੂੰ ਤਾਂ ਗਾਂਹ ਹੁਣ ਮਾਝੇ ਸਾਈਡ 'ਚ ਤਾਂ ਕਹਿੰਦੇ ਆ ਜੀ, ਜਿੰਨਾ ਇੱਥੇ ਜਦ ਪਾਣੀ ਬੈਠੂਗਾ, ਉਹਦੇ ਬਾਅਦ 2-2, 3-3 ਫੁੱਟ ਜਿਹੜਾ ਰੇਤਾ, ਅਗਲੀ ਫਸਲ ਵੀ ਨਹੀਂ ਲਗਾਈ ਜਾਊਗੀ।
ਤੇ ਇਹਨਾਂ ਲਈ ਕੋਈ ਆਸ ਤਾਂ ਤੁਸੀਂ ਦਿਓ ਵੀ ਤੁਹਾਨੂੰ ਇੰਨਾ ਮੁਆਵਜ਼ਾ ਦੇਵਾਂਗੇ। ਇਹ ਜਿਹੜੇ ਲੋਕੀ ਇੱਥੇ ਬੈਠੇ ਨੇ, ਜਿਨ੍ਹਾਂ ਗਰੀਬਾਂ ਦੇ ਮਕਾਨ ਗਏ, ਜਿਨ੍ਹਾਂ ਦੀ ਫਸਲ ਗਈ, ਕੋਈ ਤੁਸੀਂ ਆਸ ਵਾਸਤੇ ਕੋਈ, ਮੈਂ ਕੱਲ੍ਹ ਵੀ ਕਿਹਾ ਸੀ ਕਿ ਤੁਸੀਂ ਇੱਕ ਹੈਲਪਲਾਈਨ ਨੰਬਰ ਐਲਾਨ ਕਰੋ, ਉਸ ਨੰਬਰ 'ਚ ਲੋਕੀ ਤੁਹਾਨੂੰ ਕਿਸੇ ਚੀਜ਼ ਦੀ ਮਦਦ। ਕੱਲ੍ਹ ਤੋਂ ਮੈਂ ਮਾਨਸਾ ਦੇ ਪਿੰਡ, ਬੁਢਲਾਡਾ ਦੇ ਪਿੰਡ ਹੈ, ਕੀ ਮੰਗ ਰਹੇ ਲੋਕੀ? ਸਾਨੂੰ ਡੀਜ਼ਲ ਦੇ ਦਿਓ, ਸਾਨੂੰ ਪੰਪ ਸੈੱਟ ਦੇ ਦਿਓ। ਕਿੰਨਾ ਖਰਚਾ ਹੁੰਦਾ ਹੈ? ਸਰਕਾਰਾਂ ਦੇ ਕੋਲ ਵੱਡੇ ਖਜ਼ਾਨੇ ਹੁੰਦੇ, ਡਿਜ਼ਾਸਟਰ ਰਿਲੀਫ ਫੰਡ 'ਚ ਹਜ਼ਾਰਾਂ ਕਰੋੜ ਰੁਪਏ ਹੁੰਦੇ ਨੇ, ਪਰ ਦੇਣ ਵਾਲਾ ਕੋਈ ਬਣੇ। ਸੋ ਇਸ ਗੱਲ ਦਾ ਅਫਸੋਸ ਹੈ। ਮੈਂ ਲੋਕਾਂ ਨੂੰ ਵਿਸ਼ਵਾਸ ਦਿਲਾਨੀ ਹਾਂ ਕਿ ਤੁਹਾਡੇ ਫਸਲਾਂ ਜਿਹੜੀ ਡੁੱਬੀਆਂ ਹੈਗੀਆਂ, ਇਹਦੇ ਵਾਸਤੇ ਮੁਆਵਜ਼ਾ ਲੈਣ ਵਾਸਤੇ ਪੂਰੇ ਧਰਨੇ ਮਾਰ ਕੇ ਲੜਾਈ ਲੜਾਂਗੇ। ਜਿਵੇਂ ਲੈਂਡ ਪੂਲਿੰਗ ਵਾਪਸ ਕਰਾਈ ਏ, ਹੁਣ ਇਹ ਸਰਕਾਰ ਨੂੰ ਮਜਬੂਰ ਕਰਾਂਗੇ। ਜਿਹੜੇ ਗਰੀਬਾਂ ਦੇ ਮਕਾਨਾਂ ਦਾ ਨੁਕਸਾਨ ਆਏ, ਉਹਦੇ ਵਾਸਤੇ ਵੀ ਮੁਆਵਜ਼ਾ ਮੰਗਾਂਗੇ। ਤੇ ਇਹ ਸਰਕਾਰ ਜੇ ਤੁਹਾਨੂੰ ਤੁਹਾਡਾ ਬਣਦਾ ਹੋਇਆ ਹੱਕ ਨਹੀਂ ਦਿੰਦੀ, ਤੇ ਫਿਰ ਸਾਲ ਬਾਅਦ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਓ। ਜਦ ਨਰਮਾ ਮਰਿਆ ਸੀ, 850 ਕਰੋੜ, 1000 ਕਰੋੜ ਅਸੀਂ ਵੰਡਤਾ, ਤੇ ਅਸੀਂ ਗਾਂਹ ਵੀ ਵੰਡ ਸਕਦੇ ਹਾਂ। ਇਹ ਨਹੀਂ ਦੇ ਸਕਦੇ ਤੇ ਅਸੀਂ ਦੇਣ ਵਾਲੇ ਬਣਾਂਗੇ।
ਐਮਐਲਏ ਪਰਿਵਾਰ ਸਮੇਤ ਤਾਮਿਲਨਾਡੂ ਘੁੰਮ ਰਹੇ ਨੇ, ਇੱਧਰ ਪੰਜਾਬ ਡੁੱਬਿਆ ਪਿਆ ਜੀ।
ਮੁੱਖ ਮੰਤਰੀ ਜਾ ਕੇ ਦੂਜੇ ਸੂਬਿਆਂ 'ਚ ਫਿਰ ਰਿਹਾ, ਜਦ ਆਪ ਦਾ ਪੰਜਾਬ ਡੁੱਬ ਰਿਹਾ ਹੈ, ਤੇ ਵਾਪਸ ਆ ਕੇ ਕਹਿੰਦਾ ਮੈਂ ਹੈਲੀਕਾਪਟਰ ਤੁਹਾਨੂੰ ਦਿੱਤਾ, ਤੇ ਹੈਲੀਕਾਪਟਰ ਦੇ ਨਾਲ ਲੋਕਾਂ ਦਾ ਢਿੱਡ ਭਰ ਜਾਊਗਾ? ਹੈਲੀਕਾਪਟਰ ਪਾਣੀ ਤੇ ਉਤਰ ਜਾਊਗਾ? ਫਿਰ ਫੋਟੋ ਖਿੱਚਣ ਵਾਸਤੇ ਇੱਕ 3 ਵੀਲਰ ਸਕੂਟਰ ਦੇ ਵਿੱਚ ਕਿਲੋ ਕਿਲੋ ਦੇ ਪੈਕੇਟ ਫੜ ਕੇ ਉਹ 100 ਫੁੱਟ ਉੱਪਰ ਹੈਲੀਕਾਪਟਰ ਤੋਂ ਸਿੱਟੀ ਜਾ ਰਹੇ ਪਾਣੀ 'ਚ। ਮਤਲਬ ਤੁਸੀਂ ਲੋਕਾਂ ਦਾ ਖਰਚਾ ਵੀ ਕਰ ਰਹੇ ਹੋ ਤੇ ਮਜ਼ਾਕ ਵੀ ਬਣਾ ਰਹੇ ਹੋ। ਤੇ ਜੇ ਮੁੱਖ ਮੰਤਰੀ ਇਹੋ ਜਿਹਾ ਹੈ ਤਾਂ ਫਿਰ ਪ੍ਰਸ਼ਾਸਨ ਨੇ ਤਾਂ ਐਮਐਲਏ ਨੇ ਕੀ ਕਰਨਾ? ਉਹ ਤਾਂ ਫੋਟੋ ਖਿੱਚਣ ਤੇ ਜੋਗੀ ਹੈਗੀ। ਲੇਕਿਨ ਕੋਈ ਗੱਲ ਨਹੀਂ, ਆਪਣੀ ਸਰਕਾਰ ਤੁਸੀਂ ਬਣਾਓ, ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੀ ਸਰਕਾਰ ਹੈ। ਸੁੱਖ ਦੁੱਖ ਦੇ ਵੇਲੇ ਅੱਜ ਵੀ ਖੜੇ ਆ, ਜਿੰਨੇ ਜੋਗੇ ਅੱਜ ਕਰੀ ਜਾ ਰਹੇ ਆ। ਜਿਸ ਦਿਨ ਸਰਕਾਰ ਬਣ ਗਈ, ਜਿਹੜਾ ਕੰਮ ਇਹਨਾਂ ਨੇ ਨਹੀਂ ਕੀਤਾ, ਉਹ ਡਰੇਨਾਂ ਵੀ ਸਾਫ਼ ਹੋਣਗੀ, ਉਹ ਬੰਨ੍ਹ ਵੀ ਪੱਕੇ ਹੋਣਗੇ, ਉਹ ਪੁਲ ਵੀ ਬਣਨਗੀਆਂ, ਉਹ ਨਹਿਰਾਂ, ਇਹ ਪਾਣੀ ਦਾ ਪੱਕਾ ਇੰਤਜ਼ਾਮ ਕੀਤਾ ਜਾਊਗਾ। ਇਹਨਾਂ ਦੀ ਤਰ੍ਹਾਂ ਨਹੀਂ ਕਿ ਜਦ ਸਮਾਂ ਆਂਦਾ ਹੈ ਤੇ ਮਾੜਾ ਮੋਟਾ ਲਿਪਾ ਪੋਤੀ ਕਰ ਦੋ ਤਾਂ ਫਿਰ ਭੁੱਲ ਜਾਓ।
ਚਲੋ ਜੀ।